ਇਸ ਵੇਲੇ ਦੀ ਦੁੱਖ ਭਰੀ ਖਬਰ ਤੁਹਾਨੂੰ ਗੁਰਦਾਸਪੁਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਅਧੀਨ ਆਉਂਦੇ ਪਿੰਡ ਧਰਮਕੋਟ ਪੱਤਨ ਦੇ ਪੱਚੀ ਸਾਲਾ ਨੌਜਵਾਨ ਦਾ ਦੋਸਤ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ।
ਮੁੰਡੇ ਲੈ ਗਏ ਦੋ ਆ ਕੇ ਸੱਦ ਕੇ, ਤੇ ਅੱਗੇ ਵੀ ਚੱਲ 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 ਜਾਂਦਾ ਉਹਨਾਂ ਨਾਲ, ਯਾਰ ਦੋਸਤ ਹੀ। ਤੇ ਉਹਦੇ ਕੋਲ ਪੈਸੇ ਥੋੜ੍ਹੇ ਬਹੁਤੇ, ਸ਼ਾਇਦ ਕੋਈ ਪੈਸੇ ਖੋਹਣ ਕਰਕੇ ਇਹ ਕੰਮ ਕੀਤਾ ਉਹਨਾਂ, ਕੀ ਨਹੀਂ।
ਕੀ ਕਤਲ ਹੋਇਆ ਇਹਦਾ?
ਹਾਂਜੀ, ਕਤਲ ਹੋਇਆ ਜੀ।
ਕੋਈ ਸੱਟਾਂ?
ਹੱਡੀਆਂ ਵੱਡੀਆਂ, ਬਾਹਾਂ ਵੀ ਵੱਡੀਆਂ ਉਹਦੀਆਂ ਤੇ ਸਿਰ 'ਚ ਵੀ ਗੁੱਝੀਆਂ ਸੱਟਾਂ ਲਾਈਆਂ ਤੇ ਪੇਟ 'ਚ ਵੀ ਲਾਈਆਂ, ਖੂਨ ਆਉਂਦਾ ਪਿਆ, ਮੁੜ ਕੇ ਮੂੰਹ ਰਾਈ ਜਦੋਂ ਘਰ ਆਇਆ। ਇਨਸਾਫ ਹੀ ਚਾਹੁੰਦੇ ਜੀ।
ਕਿੰਨੀ ਕੁ ਉਮਰ ਸੀ ਇਹਦੀ ਜੀ ਨੌਜਵਾਨ ਦੀ?
ਪੰਜੀ ਸਾਲ ਘਰ ਆ ਜੀ।
ਹਾਂਜੀ।
ਤੀਜਾ ਮੇਰਾ ਲੱਗਦਾ।
ਕੀ ਗੱਲਬਾਤ ਹੋਈ ਹੈ ਜੀ?
ਭਾਜੀ, ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ ਤਿੰਨ ਵਜੇ ਸੱਦ ਕੇ ਖੜਿਆ ਘਰੋਂ। ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ, ਮਾਰ ਮੁਰ ਕੇ ਸੁੱਟ ਗਏ ਇਹਨੂੰ। ਆੜ ਵਿੱਚ ਪਿਆ ਸੀ। ਕਿਸੇ ਨੇ ਦੱਸਿਆ ਝੋਨਾ ਲਾਉਣ ਕੋਈ ਆਉਂਦੇ, ਉਹਨੇ ਦੱਸਿਆ ਵੀ ਤੁਹਾਡਾ ਮੁੰਡਾ ਮਤਲਬ ਕਿ ਇੱਥੇ ਆੜ 'ਚ ਪਿਆ ਵਾ।
ਜੀ ਜੀ।
ਫਿਰ ਸਾਡਾ ਆਪਣਾ ਮੁੰਡਾ ਉਹ ਫਿਰ ਰਸਤੇ 'ਚੋਂ ਲੈ ਕੇ ਇਹਨੂੰ ਆਇਆ ਵਾ। ਆ ਕੇ ਬਸ ਇਹਨੇ ਪਾਣੀ ਪੀਤਾ ਆਪਣੀ ਮਾਂ ਕੋਲ। ਮਾਂ ਨੇ ਦੱਸਿਆ ਵੀ ਮੰਮੀ ਆ ਆ ਮੁੰਡੇ ਇਹਨਾਂ ਮੈਨੂੰ ਆਉਣ ਨਹੀਂ ਦਿੰਦੇ ਤੇ ਇਹਨਾਂ ਮੈਨੂੰ ਮਾਰਿਆ ਬਹੁਤ ਰਾਤ। ਬਸ ਇੱਕ ਸਾਹ ਦੋ ਲਿਆ ਤੇ ਬਸ ਖਤਮ ਹੋ ਗਿਆ।
ਕੋਈ ਸੱਟਾਂ ਸੁੱਟਾਂ ਮਾਰੀਆਂ ਕਿ?
ਸੱਟਾਂ ਵੀ ਲੱਗੀਆਂ ਬਹੁਤ ਜ਼ਿਆਦਾ, ਜ਼ਖਮ ਕਾਫੀ, ਸਿਰ 'ਚ ਵੀ, ਪੈਰਾਂ 'ਤੇ ਵੀ।
ਜ਼ਖਮ ਹੋਏ ਕਾਫੀ? ਪੈਰ ਵੱਡੇ ਉਹਦੇ।
ਹਾਂ।
ਕੀ ਮੰਗ ਕਰ-
ਇਨਸਾਫ ਚਾਹੀਦਾ ਸਾਨੂੰ, ਕਿਉਂਕਿ ਸਾਡਾ ਤੇ ਉਹਨਾਂ ਮਿਲਣਾ ਨਹੀਂ, ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ।
ਕਿਉਂ ਮਾਰਿਆ ਉਹਨੂੰ?
ਸਾਨੂੰ ਭਰਾ ਇਸ ਗੱਲ ਦਾ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ, ਕਿਹੜਾ ਵੈਰ ਕੱਢਿਆ, ਸਾਨੂੰ ਨਹੀਂ ਪਤਾ ਹੈਗਾ।
ਉਹ ਇਹਨਾਂ ਨੂੰ ਦੋ ਮੁੰਡੇ ਲੈ ਗਏ ਆ।
ਕਿੱਥੋਂ ਦੇ ਸੀ ਸਰ ਮੁੰਡੇ?
ਉਹ ਮੁੰਡੇ ਧਰਮਕੋਟ ਦੇ ਦੂਜੇ ਦੇ ਸੀ, ਵੱਟ ਧਰਮਕੋਟ ਦੇ ਸੀ।
ਜੀ, ਜੀ। ਜੀ ਜੀ।
ਤੇ ਉਹ ਕੱਲ ਲੈ ਗਏ। ਇੱਕ ਮੋਟਰਸਾਈਕਲ ਉਹਨਾਂ ਕੋਲ ਆਪਣਾ ਸੀ, ਇੱਕ ਹੀ ਆਪਣਾ ਲੈ ਗਿਆ, ਉਹ ਵੀ ਕਿਸੇ ਮੋਟਰਸਾਈਕਲ ਜਿਹੜਾ ਸੀ ਇਹ ਕਿਸੇ ਰਿਸ਼ਤੇਦਾਰ ਦਾ ਸੀ। ਉਹਨੇ ਤੇ ਸੋਚਿਆ ਕਿ ਮੈਂ ਵਾਪਸ ਆ ਜਾਣਾ। ਉੱਥੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ, ਕੀ ਨਹੀਂ ਹੋਈ। ਉਹਦੇ ਕੋਲ ਪੈਸੇ ਵੀ ਕੋਈ ਥੋੜ੍ਹੇ ਬਹੁਤੇ ਹੈਗੇ ਸੀ, ਉਹਦੇ ਕੋਲ ਫੋਨ ਵੀ ਖੋਹ ਲਿਆ ਗਿਆ, ਮੋਟਰਸਾਈਕਲ ਵੀ ਖੋਹ ਲਿਆ ਗਿਆ। ਸਵੇਰੇ ਇਹਨਾਂ ਨੇ ਕੀਤਾ ਕਿ ਵੀ ਲੱਭਣ ਗਏ ਸੀ ਤੇ ਉਹ ਕੀਤਾ ਕਿ ਵੀ ਅੱਗੋਂ ਕੋਈ ਮੁੰਡਾ ਲੈ ਕੇ ਉਹਨੂੰ ਆਉਣ ਡਿਆ ਸੀ ਬੇਹੋਸ਼ੀ ਦੀ ਹਾਲਤ 'ਚ।
ਜੀ
ਉਹ ਇੱਕ ਮੁੰਡਾ ਹੋਰ ਸੀ, ਉਹਨੇ ਘਰ ਤੇ ਲੈਂਦਾ, ਘਰ ਆਉਂਦਿਆਂ ਸਾਰ ਉਹਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ। ਉਲਟੀਆਂ ਕੀਤੀਆਂ ਤੇ ਕੋਈ ਪੰਜਾਂ ਸੱਤਾਂ ਮਿੰਟਾਂ ਬਾਅਦ ਉਹਦੀ ਡੈਥ ਹੋ ਚੁੱਕੀ ਹੈ।
ਇਹਨਾਂ
ਬਾਕੀ ਅਜੇ ਵੀ ਇੱਥੇ ਆ। ਬਹੁਤ ਮਿਹਰਬਾਨੀ ਉਹਨਾਂ ਦੀ ਵੀ ਇੱਕ ਬੰਦਾ ਉਹਨਾਂ ਫੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਦੀ ਟੀਮਾਂ ਫੜਨ ਵਾਸਤੇ ਗਈਆਂ ਨੇ। ਤੇ ਇਹ ਬੰਦੇ ਹੈਗੇ ਆ ਘੱਟੋ ਘੱਟ ਅੱਠ ਦਸ ਅੱਠ ਦਸ ਬੰਦੇ ਆ ਜਿਨ੍ਹਾਂ ਨੇ ਕੰਮ ਕੀਤਾ ਹੈ।
ਸਰ ਕੀ
ਉਹਨਾਂ ਇਹੀ ਹੈ ਕਿ ਇਹ ਨਸ਼ਾ ਜਿਹੜਾ ਹੈਗਾ ਕਿ ਨਹੀਂ, ਇਹ ਨਸ਼ੇ ਦਾ ਹੀ ਕੰਮ ਆ। ਉਹ ਗੋਲੀਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ।
ਜੀ ਜੀ।
ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਵਾਲੀਆਂ ਗੋਲੀਆਂ ਵੀ ਬੰਦ ਹੋਣੀਆਂ ਚਾਹੀਦੀਆਂ। ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ। ਫਿਰ ਇੱਕ ਉਹਦੇ ਕੋਲ ਮੋਬਾਈਲ ਖੋਇਆ ਗਿਆ, ਮੋਟਰਸਾਈਕਲ ਵੀ ਖੋਇਆ ਗਿਆ। ਤੇ ਜਦੋਂ ਉਹਨਾਂ ਨੇ ਵੇਖਿਆ ਕਿ ਇਹਨਾਂ ਦਾ ਜ਼ਿਆਦਾ ਕੁੱਟ ਮਾਰ ਹੋ ਗਈ ਹੈ, ਫਿਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਛੱਡ ਸੁੱਟ ਕੇ ਉੱਥੇ ਚਲੇ ਗਏ।
ਕੀ ਮੰਗ?
ਇਹ ਨਾ ਕਿ ਜੈਮਸ ਮਸੀਹ ਸਾਨੂੰ ਲੱਖਾ ਮਸੀਹ ਸਾਈ ਵਾਸੀ ਧਰਮਕੋਟ ਪੱਤਣ, ਉਮਰ ਇੱਕੀ ਸਾਲ ਇਹਦੀ।
ਇਹਨੂੰ ਰਾਤ ਨਾ ਇਹ ਦੋ ਦੋਸਤ ਸੀ, ਇੱਕ ਸੂਰਜ ਸਾਨੂੰ ਪੱਪੂ ਵਾਸੀ ਧਰਮਕੋਟ ਦਾ ਵਾ, ਇੱਕ ਸਾਬੋ ਸਾਨੂੰ ਜੂਬਾ ਧਰਮਕੋਟ ਦਾ ਵੇਦੇ ਆ। ਇਹ ਇਹਨੂੰ ਰਾਤ ਲੈ ਗਏ ਸੀ ਤੇ ਮੁੜ ਕੇ ਸਵੇਰ ਇਹ ਘਰਦਿਆਂ ਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ, ਤੇ ਇਹਨਾਂ ਨੇ ਭਾਲ ਭੂਲ ਕਰਨੀ ਸ਼ੁਰੂ ਕੀਤੀ ਤੇ ਸ਼ਾਹਪੁਰ ਜਾ ਅਹ ਆਪਣਾ ਦੇ ਲਾਗੋਂ ਮੁੜ ਕੇ ਇੱਕ ਮੁੰਡਾ ਸੀ ਕੋਈ, ਉਹਨੂੰ ਪਤਾ ਲੱਗਾ ਕਿ ਡਿੱਗਾ ਪਿਆ ਸੀ ਤੇ ਉਹ ਲੈ ਕੇ ਘਰ ਆ ਗਿਆ। ਤੇ ਜਦੋਂ ਘਰ ਆਇਆ ਤੇ ਘਰ ਆਣ ਕੇ ਇਹ ਆਪਣਾ ਸੱਟਾਂ ਸੁੱਟਾਂ ਤੇ ਲੱਗੀਆਂ ਸੀ ਤੇ ਉਹਦਾ ਕਰਕੇ ਇਹਦੀ ਮੌਤ ਹੋ ਗਈ ਆ ਤੇ ਆਪਾਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ ਜੀ।
ਹਾਂ, ਦੋ ਬੰਦੇ ਆ, ਸੂਰਜ ਤੇ ਸਾਬੋ। ਅਰੈਸਟ ਅਜੇ ਕੋਈ ਨਹੀਂ ਹੋਇਆ, ਅ, ਪੁਲਿਸ ਪਾਰਟੀਆਂ ਗਈਆਂ ਅਰੈਸਟ ਕਰਨ ਵਾਸਤੇ।